ਕਰਮਚਾਰੀ ਆਏ ਜੀ ਇੱਧਰ ਅ, ਉਰੇ ਸਫਾਈ ਕਰਦੇ, ਉਹਦੇ ਨਾਲ ਨਾਲ ਮਸ਼ੀਨ ਦੇ ਨਾਲ ਆ ਗੈਸ ਪੈ
ਸਾਹਿਬ ਦਾ ਫੋਨ ਆਇਆ ਸੀਗਾ ਜੀ।
ਅੱਛਾ ਜੀ।
ਐਸਐਚਓ ਸਾਹਿਬ ਨੇ ਸਾਹਿਬ ਨੂੰ ਫੋਨ ਕਰਿਆ ਸੀ, ਇਦਾਂ ਕਰਕੇ ਤੇ ਲੀਕੇਜ ਹੋ ਗਈ। ਅਸੀਂ ਨਾਲ ਦੇ ਨਾਲ ਜਿਹੜੀ ਫਾਇਰ ਟੈਂਡਰ ਲੈ ਕੇ ਨੇ ਨਾਲ ਦੇ ਪ੍ਰੋਜੈਕਟ ਵਾਲੇ ਜਿਹੜੇ ਇੱਥੇ ਨਾ ਉਹ ਦੀਵਾਰ ਕਰ ਰਹੇ ਸੀਗੇ ਬਾਉਂਡਰੀ ਵਾਲ।
ਇਹਨੂੰ ਫਟਣ ਕੀ ਪ੍ਰੋਜੈਕਟ ਦਾ ਕੀ ਨਾਂ ਹੈ?
ਜ਼ੀਰਕਪੁਰ ਦੇ ਵਿੱਚ ਗੈਸ ਪਾਈਪਲਾਈਨ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਵੀਆਈਪੀ ਰੋਡ ਤੇ ਇੱਕ ਇਮਾਰਤ ਦੇ ਚੱਲ ਰਹੇ ਕੰਮ ਦੇ ਦੌਰਾਨ ਜੀਸੀਬੀ ਦੇ ਰਾਹੀਂ ਖੁਦਾਈ ਕੀਤੀ ਜਾ ਰਹੀ ਸੀ, ਤਾਂ ਉੱਥੇ ਅਚਾਨਕ ਹੀ ਸੀਐਨਜੀ ਗੈਸ ਪਾਈਪਲਾਈਨ ਲੀਕ ਹੋ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਭਾਜੜਾਂ ਪੈ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਪਟਿਆਲਾ ਰੋਡ ਤੇ ਸਥਿਤ ਐਚਐਲਪੀ ਸੋਸ਼ਲ ਸਕੁਅਰ ਪ੍ਰੋਜੈਕਟ ਦੇ ਬਿਲਡਰ ਦੇ ਵੱਲੋਂ ਚਾਰ ਦੀਵਾਰੀ ਬਣਾਈ ਜਾ ਰਹੀ ਸੀ, ਜਿਸ ਦੀ ਖੁਦਾਈ ਕਰਦਿਆਂ ਸਮੇਂ ਇੱਥੇ ਜੀਸੀਬੀ ਚਾਲਕ ਦੇ ਵੱਲੋਂ ਨੇੜਿਓਂ ਲੰਘਦੀ ਗੈਸ ਪਾਈਪਲਾਈਨ ਨੂੰ ਤੋੜ ਦਿੱਤਾ ਜਾਂਦਾ ਹੈ, ਜਿਸ ਨਾਲ ਕਿ ਹਫੜਾ ਦਫੜੀ ਦਾ ਮਾਹੌਲ ਬਣ ਗਿਆ ਹੈ। ਤੇ ਹੈਰਾਨੀ ਦੀ ਗੱਲ ਹੈ ਕਿ ਗੈਸ ਪਾਈਪਲਾਈਨ ਕੰਪਨੀ ਦੇ ਕਿਸੇ ਵੀ ਅਧਿਕਾਰੀ ਜਾਂ ਫਿਰ ਕਰਮਚਾਰੀ ਦਾ ਕੋਈ ਵੀ ਨੰਬਰ ਨਾ ਹੋਣ ਕਾਰਨ ਇਸ ਲੀਕ ਹੋ ਰਹੀ ਗੈਸ ਨੂੰ ਰੋਕਣ ਦੇ ਲਈ ਪੁਲਿਸ ਪ੍ਰਸ਼ਾਸਨ ਜਾਂ ਫਿਰ ਫਾਇਰ ਵਿਭਾਗ ਦੇ ਕਿਸੇ ਵੀ ਅਧਿਕਾਰੀ ਨੂੰ ਕਰੀਬ ਇੱਕ ਘੰਟੇ ਦਾ ਸਮਾਂ ਲੱਗ ਗਿਆ ਤੇ ਇੱਥੇ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ। ਗਨੀਮਤ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਇੱਥੇ ਬਚਾਅ ਹੋ ਗਿਆ। ਤਾਂ ਗੈਸ ਪਾਈਪਲਾਈਨ ਟੁੱਟਣ ਤੋਂ ਬਾਅਦ ਜੀਸੀਬੀ ਚਾਲਕ ਵੀ ਮੌਕੇ ਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਕਿ ਇੱਥੇ ਚਾਰ ਦੀਵਾਰੀ ਕੀਤੀ ਜਾ ਰਹੀ ਸੀ, ਬਿਲਡਰ ਦੇ ਵੱਲੋਂ ਚਾਰ ਦੀਵਾਰੀ ਦਾ ਕੰਮ ਕਰਵਾਇਆ ਜਾ ਰਿਹਾ ਸੀ ਕਿ ਅਚਾਨਕ ਹੀ ਗੈਸ ਪਾਈਪਲਾਈਨ ਲੀਕ ਹੋਣ ਦੀ ਖਬਰ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਕਿ ਮੌਕੇ ਤੇ ਹਫੜਾ ਦਫੜੀ ਦਾ ਮਾਹੌਲ ਬਣ ਗਿਆ।
ਆਪਣਾ
जुम्मा नाम है जी।
ਤੋ ਇੱਥੇ ਜਿਹੜਾ ਤੁਸੀਂ ਕੰਮ ਕਰਨ ਆਏ ਸੀ, ਕਿਆ ਹੋਇਆ ਕਿਆ?
हाँ जी, सफाई वाले हैं हम। ये यहाँ आवाज़ आ रही थी इसकी, तो जब हमने आगे बोला इसके लिए।
ए, और सड़कें दोनों तरफ की ब्लॉक की हुई हैं?
हाँ, दोनों तरफ से है।
सड़कें बंद की हुई हैं ट्रैफिक के लिए?
हाँ जी, हाँ जी, हाँ जी।
तो शरीर पे कोई चुभन, कोई ऐसा महसूस हो रहा है?
हाँ जी, ऐसा हरी स्मेल आ रही है इसकी।
स्मेल आ रही है?
शरीर में, हाँ।
और शरीर में कोई चुभन जैसी चीज?
चुभन सी अभी नहीं है, मगर हल्की हल्की लग रही है।
हल्की हल्की लग रही है।
हाँ जी, हाँ जी।
क्या टूटा गया यहाँ?
यहाँ तो हम सफाई करने आए थे जी साइटों में। हाँ जी, कमेटी वाले हैं हम तो।
क्या यहाँ कोई ਨਾਮ ਸਫੀ ਅਲੀ।
ਤੇ ਇਹ ਤੁਸੀਂ ਇੱਥੇ ਕੋਈ ਕੰਮ ਕਰਨ ਆਏ ਸੀਗੇ ਜੀ?
ਆਪਾਂ ਜੀ ਸਫਾਈ ਕਰਮਚਾਰੀ ਆਏ ਜੀ ਇੱਧਰ ਅ, ਉਰੇ ਸਫਾਈ ਕਰਦੇ, ਉਹਦੇ ਨਾਲ ਨਾਲ ਮਸ਼ੀਨ ਦੇ ਨਾਲ ਆਹ ਗੈਸ ਪੈ ਪੈਪ ਪੱਟੀ ਤੋਂ ਆਪਾਂ ਇਹਨੂੰ ਕੰਮ ਕਰਨ ਆਏ ਤੇ ਜੀ, ਜਿਹਦੇ ਕਾਰਨ ਨਾ ਜੀ ਸੜਕਾਂ ਸਾਰੀ ਬਲੋਕ, ਦੋਨੋਂ ਸਾਈਡ ਦੀ ਬਲੋਕ ਕਰੀ ਤੇ ਉਹਦੇ ਨਾਲ ਨਾ ਖਾਜ ਹੋਣ ਲੱਗੀ ਸਰੀਰ ਦੇ ਵਿੱਚ।
ਸਰੀਰ ਤੇ ਮਤਲਬ ਕਿਵੇਂ ਮਹਿਸੂਸ ਹੋ ਰਿਹਾ ਸਰੀਰ ਤੇ?
ਜਿ- ਜਿੱਦਾਂ ਵੀ ਕੋਈ ਖਾਜ ਦੀ ਬਿਮਾਰੀ ਲੱਗ ਜਾ, ਖਾਜ ਵੀ ਹੋਣ ਲੱਗੀ ਪੂਰੇ ਸਰੀਰ ਦੇ ਵਿੱਚ।
ਮਤਲਬ ਗੈਸ ਦੀ ਪਾਈਪਲਾਈਨ ਦੇ ਕਾਰਨ ਇਹੋ ਜਿਹਾ ਹੋ ਰਿਹਾ?
ਗੈਸ ਦੀ ਪਾਈਪ ਲਾਈਨ ਦੇ ਕਾਰਨ ਹੋਇਆ ਜੀ।
ਜਿਵੇਂ ਸਾਨੂੰ ਈਓ ਸਾਹਿਬ ਦਾ ਫੋਨ ਆਇਆ ਸੀਗਾ ਜੀ।
ਅੱਛਾ ਜੀ।
ਐਸਐਚਓ ਸਾਹਿਬ ਨੇ ਈਓ ਸਾਹਿਬ ਨੂੰ ਫੋਨ ਕਰਿਆ ਸੀ, ਇੱਦਾਂ ਕਰਕੇ ਇੱਥੇ ਲੀਕੇਜ ਹੋ ਗਈ। ਅਸੀਂ ਨਾਲ ਦੇ ਨਾਲ ਜਿਹੜੀ ਇਹ ਫਾਇਰ ਟੈਂਡਰ ਲੈ ਕੇ ਇੱਥੇ ਆ ਗਏ।
ਇਹ ਕਿਹੜੀ ਪਾਈਪਲਾਈਨ ਹੈ ਜੀ?
ਓਕੇ, ਤੇ
ਇਹ ਐਲਪੀਜੀ ਪਾਈਪਲਾਈਨ ਹੈ ਜੀ, ਕੰਪਨੀ ਦਾ ਹਾਲੇ ਪਤਾ ਨਹੀਂ ਕਿਹੜੀ ਹੈ।
ਅੱਛਾ ਜੀ।
ਨਹੀਂ, ਕਾਰਨ ਕੀ ਹੋਇਆ ਇਹਨੂੰ ਫਟਣ ਨੂੰ?
ਕਾਰਨ ਇਹ ਨਾਲ ਦੇ ਪ੍ਰੋਜੈਕਟ ਵਾਲੇ ਜਿਹੜੇ ਇੱਥੇ ਨਾ ਉਹ ਦੀਵਾਰ ਕਰ ਰਹੇ ਸੀਗੇ, ਬਾਉਂਡਰੀ ਵਾਲ, H L B social sphere.
ਕੀ ਪ੍ਰੋਜੈਕਟ ਦਾ ਕੀ ਨਾਂ ਹੈ ਜੀ? Okay ਜੀ।
ਇਹਨਾਂ ਦੇ ਕਰਕੇ ਹੋਇਆ ਹਾਦਸਾ ਹੈ।
ਇਹਨਾਂ ਕਰਕੇ ਹੋਇਆ।
ਤੇ ਇਹ ਜੇ ਅੱਗ ਲੱਗ ਜਾਂਦੀ, ਕਾਫੀ ਵੱਡਾ ਹਾਦਸਾ ਹੋ ਸਕਦਾ ਸੀ।
ਬਿਲਕੁਲ ਸਰ, ਬਿਲਕੁਲ।
ਨਹੀਂ, ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਹੋਏਗੀ ਜੀ ਇਹਦਾ?
ਹਾਲੇ ਤਾਂ ਕੰਟਰੋਲ ਕਰ ਰਹੇ, ਉਹ ਤੋਂ ਬਾਅਦ ਦੇਖਦੇ ਹਾਂ।
ਅੱਛਾ, ਕੋਈ ਕੰਪਨੀ ਦੇ ਖਿਲਾਫ ਕਾਰਵਾਈ ਹੋ ਸਕਦੀ ਹੈ?
ਹਾਂਜੀ ਹਾਂਜੀ, ਐਸਡੀਐਮ ਸਾਹਿਬ ਨੂੰ ਰਿਪੋਰਟ ਕਰਾਂਗੇ ਜੀ, ਉਹਨਾਂ ਵੱਲੋਂ ਜੋ ਵੀ ਹੋਇਆ।
ਇਹ ਜਿਹੜਾ ਪਾਈਪਾਂ ਪਾਈਆਂ ਹੋਈਆਂ, ਇਹਨਾਂ ਦਾ ਕੋਈ ਮਾਸਟਰ ਪਲਾਨ, ਕੋਈ ਬਲੂ ਪ੍ਰਿੰਟ ਨਹੀਂ ਦਿੱਤਾ?
ਨਹੀਂ, ਸਾਡੇ ਵੱਲੋਂ ਕੋਈ ਉਹ ਨਹੀਂ।
ਓਕੇ।
ਅ, ਸਰ, ਕੀ ਹਾਦਸਾ ਹੋਇਆ ਜੀ ਇੱਥੇ?
ਇੱਥੇ ਨਾ ਕੋਈ ਜੇਸੀਬੀ ਨਾਲ ਬਿਲਡਰ ਖੱਡਾ ਖੋਦ ਰਿਹਾ ਸੀ, ਉਹ ਖੱਡੇ ਦੇ ਨਾਲ ਗੈਸ ਪਾਈਪਲਾਈਨ ਟੁੱਟ ਗਈ। ਆਪਣੇ ਮੁਲਾਜ਼ਮ ਇੱਥੇ ਚੌਂਕ ਦੇ ਵਿੱਚ ਤੈਨਾਤ ਸੀ ਦੋ ਟ੍ਰੈਫਿਕ ਵਾਲੇ, ਉਹਨਾਂ ਨੇ ਨਾਲ ਦੀ ਨਾਲ ਜਦੋਂ ਗੈਸ ਲਾਈਨ ਲੀਕ ਹੋਈ ਹੈ, ਉਹਨਾਂ ਨੇ ਜੇਸੀਬੀ ਵਗੈਰਾ ਪਰਾਂ ਕਰਾ ਕੇ ਗੱਡੀਆਂ ਗੁੱਡੀਆਂ ਹਟਾਤੀਆਂ ਤੇ ਸਾਰੀ ਫੋਰਸ ਨੇੜੇ ਤੇ ਆਲੇ ਦੁਆਲੇ ਲਾਤੀ ਹੈ। ਚਾਰੇ ਚੌਂਕਾਂ ਤੇ ਟ੍ਰੈਫਿਕ ਬੰਦ ਕਰਤੀ ਤੇ ਰਸਤਾ ਕਲੀਅਰ ਕਰਤੇ, ਸਾਰੇ ਆਲੇ ਦੁਆਲੇ ਟ੍ਰੈਫਿਕ ਸਾਰੀ ਹਟਵਾ ਦਿੱਤੀ।
ਇਹਦੇ ਨਾਲ ਕੋਈ ਸਰੀਰ ਤੇ ਚੁਭਨ ਜੈਸੀ ਕੋਈ ਐਸੀ ਚੀਜ਼ ਹੋ ਰਹੀ ਹੈ ਜੀ?
ਇਹਦੇ ਨਾਲ ਏਦਾਂ ਹੋ ਰਿਹਾ ਜਿਵੇਂ ਪਿੰਡੇ ਤੇ ਮਿਰਚਾਂ ਲੜ ਰਹੀਆਂ ਹੁੰਦੀਆਂ ਨੇ।
ਤੇ ਇਹਦੀ ਜਾਣਕਾਰੀ ਜਿਹੜੀ ਹੈ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ ਹੈ?
ਇਹਦੀ ਜਾਣਕਾਰੀ ਫਾਇਰ ਬ੍ਰਿਗੇਡ ਨੂੰ ਵੀ ਦਿੱਤੀ, ਈਓ ਸਾਹਿਬ ਨੂੰ ਵੀ ਦਿੱਤੀ, ਉੱਚ ਅਧਿਕਾਰੀਆਂ ਨੂੰ ਵੀ ਦਿੱਤੀ।
ਤੇ ਹੁਣ ਤਾਈਂ ਪਤਾ ਚੱਲ ਪਾਇਆ ਕਿ ਇਹਦੀ ਗੈਸ ਲਾਈਨ ਕਿੰਦੀ ਹੈ ਇਹ?
ਨਹੀਂ, ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਕੀ ਹੈ।